ਕੋਮਾ ਵਿੱਚ ਜਾਣ ਵਾਲੇ ਇਨਸਾਨ ਦੇ ਨਾਲ ਕੀ ਹੁੰਦਾ? ਤੁਸੀਂ ਕੋਮਾ ਦੇ ਬਾਰੇ ਵਿੱਚ ਸੁਣਿਆ ਜ਼ਰੂਰ ਹੋਣਾ, ਪਰ ਜੋ ਇਨਸਾਨ ਇਸ ਅੰਦਰ ਜਾਂਦਾ ਹੈ, ਉਸ ਨਾਲ ਆਖਰਕਾਰ ਹੁੰਦਾ ਕੀ ਹੈ? ਕਹਿੰਦੇ ਨੇ ਵੀ ਜੋ ਇਨਸਾਨ ਇੱਕ ਵਾਰੀ ਕੋਮਾ ਦੀ ਸਥਿਤੀ ਦੇ ਵਿੱਚ ਚਲਿਆ ਜਾਂਦਾ ਨਾ, ਉਸ ਦੇ ਪਹਿਲੇ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਜਿੰਦਾ ਹੋਣ ਦੇ ਚਾਂਸ ਆ ਜਿਹੜੇ ਉਹ ਬਵੰਜਾ ਪ੍ਰਤੀਸ਼ਤ ਹੁੰਦੇ ਨੇ, ਤੇ ਇੱਕ ਤੋਂ ਦੋ ਹਫ਼ਤੇ ਬਾਅਦ ਸੱਤ ਤੋਂ ਦਸ ਪ੍ਰਤੀਸ਼ਤ, ਤੇ ਇਸ ਤੋਂ ਵੀ ਜ਼ਿਆਦਾ ਸਮਾਂ ਹੋਣ ਤੇ ਇਹ ਪ੍ਰਤੀਸ਼ਤ ਹੋਰ ਵੀ ਘਟਦਾ ਜਾਂਦਾ ਜਿਵੇਂ ਜਿਵੇਂ ਸਮਾਂ ਬੀਤਦਾ ਰਹਿੰਦਾ ਹੈ। ਪਰ ਬਹੁਤ ਸਾਰੇ ਲੋਕ ਕੋਮਾ ਵਿੱਚ ਕੁਝ ਘੰਟੇ ਰਹਿਣ ਤੋਂ ਬਾਅਦ ਜਾਂ ਦਿਨ ਤੇ ਹਫ਼ਤਿਆਂ ਦੇ ਬਾਅਦ ਵੀ ਉੱਠ ਖੜਦੇ ਨੇ, ਤੇ ਕਈਆਂ ਦੇ ਦੁਆਰਾ ਕੋਮਾ ਵਿੱਚ ਅਜੀਬ ਚੀਜ਼ਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਉਹਨਾਂ ਦੁਆਰਾ ਅਜੀਬ ਚੀਜ਼ਾਂ ਜਿਹੜੀਆਂ ਕੋਮਾ ਦੇ ਵਿੱਚ ਰਹਿੰਦੇ ਹੋਏ ਦੇਖੀਆਂ ਗਈਆਂ ਸੀ, ਜਿਵੇਂ ਬਹੁਤ ਸਾਰਾ ਧੂੰਆਂ, ਹਨੇਰਾ ਤੇ ਠੰਡ, ਤੇ ਹੋਰ ਵੀ ਕਈ ਇਸ ਤੋਂ ਵੀ ਜ਼ਿਆਦਾ ਅਜੀਬ ਚੀਜ਼ਾਂ ਦੀ ਗੱਲ ਕਰਦੇ ਨੇ। ਕੋਮਾ ਬਾਰੇ ਲੋਕਾਂ ਦੇ ਕੀ ਐਕਸਪੀਰੀਅੰਸ ਰਹੇ ਨੇ, ਇਹ ਜਾਣਨ ਤੋਂ ਪਹਿਲਾਂ ਸਮਝਦੇ ਹਾਂ ਵੀ ਕੋਮਾ ਅਸਲ ਦੇ ਵਿੱਚ ਕਿਸ ਸਥਿਤੀ ਨੂੰ ਕਿਹਾ ਜਾਂਦਾ ਹੈ ਜਾਂ ਫਿਰ ਕੋਮਾ ਅਸਲ ਦੇ ਵਿੱਚ ਚੀਜ਼ ਕੀ ਹੁੰਦੀ ਹੈ। ਸਭ ਤੋਂ ਪਹਿਲਾਂ ਸਮਝੋ ਵੀ ਕੋਈ ਇਨਸਾਨ ਮਰਦਾ ਕਿਸ ਤਰੀਕੇ ਨਾਲ ਹੈ। ਜਦੋਂ ਕਿਸੇ ਇਨਸਾਨ ਦੀ ਨਾਰਮਲ ਡੈਥ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਸ ਦਾ ਦਿਲ ਹੈ ਜਿਹੜਾ ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈ, ਜਿਸ ਨਾਲ ਸਰੀਰ ਅੰਦਰ ਖੂਨ ਦਾ ਫਲੋ ਹੈ ਜਿਹੜਾ ਉਹ ਰੁਕ ਜਾਂਦਾ ਤੇ ਸਾਡੇ ਟਿਸ਼ੂਜ਼ ਤੱਕ ਖੂਨ, ਨਿਊਟ੍ਰੀਸ਼ਨ ਤੇ ਆਕਸੀਜਨ ਹੈ ਜਿਹੜੀ ਉਹ ਪਹੁੰਚਣੀ ਰੁਕ ਜਾਂਦੀ ਹੈ, ਯਾਨੀ ਕਿ ਇਹ ਚੀਜ਼ਾਂ ਸਾਡੇ ਟਿਸ਼ੂਜ਼ ਨੂੰ ਨਹੀਂ ਮਿਲ ਪਾਉਂਦੀਆਂ, ਜਿਸ ਵਜ੍ਹਾ ਦੇ ਕਾਰਨ ਸਾਡੇ ਜਿਹੜੇ ਟਿਸ਼ੂਜ਼ ਨੇ ਉਹ ਮਰਨੇ ਸ਼ੁਰੂ ਹੋ ਜਾਂਦੇ ਨੇ। ਇਸ ਲਈ ਮੈਡੀਕਲ ਸਾਇੰਸ ਅੰਦਰ ਦਿਲ ਰੁਕਣ ਨੂੰ ਹੀ ਸਭ ਤੋਂ ਪਹਿਲਾਂ ਮੰਨਿਆ ਜਾਂਦਾ ਵੀ ਇਹੀ ਮੌਤ ਦਾ ਕਾਰਨ ਹੈ, ਕਿਉਂਕਿ ਉਸ ਦੇ ਰੁਕਣ ਤੋਂ ਮਤਲਬ ਹੈ ਸਰੀਰ ਦਾ ਕੋਈ ਵੀ ਅੰਗ ਹੈ ਜਿਹੜਾ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦਾ, ਸਾਰੇ ਅੰਗ ਜਿਹੜੇ ਹੌਲੀ-ਹੌਲੀ ਗਲਣੇ ਸ਼ੁਰੂ ਹੋ ਜਾਂਦੇ ਨੇ। ਬੇਸ਼ੱਕ ਦਿਮਾਗ ਦੇ ਟਿਸ਼ੂ ਹੁੰਦੇ ਨੇ ਜਿਹੜੇ ਇਹ ਕੁਝ ਸਮਾਂ ਜਾਂ ਕੁਝ ਵਕਤ ਤੱਕ ਕੰਮ ਕਰਦੇ ਵੀ ਰਹਿਣ, ਕੁਝ ਸਮਾਂ ਇਹ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰਦੇ ਰਹਿੰਦੇ ਨੇ, ਪਰ ਅਗਲੇ ਕੁਝ ਮਿੰਟਾਂ ਜਾਂ ਫਿਰ ਘੰਟਿਆਂ ਦੇ ਵਿੱਚ ਇਹਨਾਂ ਦਾ ਖਤਮ ਹੋਣਾ ਜਿਹੜਾ ਉਹ ਤੈਅ ਹੁੰਦਾ ਹੈ। ਪਰ ਕਈ ਵਾਰੀ ਕੰਮ ਇਸ ਤੋਂ ਬਿਲਕੁਲ ਹੀ ਉਲਟ ਹੋ ਜਾਂਦਾ ਹੈ। ਸਾਡਾ ਦਿਲ ਤੇ ਆਰਗਨਸ ਤਾਂ ਕੰਮ ਕਰਦੇ ਰਹਿੰਦੇ ਨੇ, ਪਰ ਸਾਡਾ ਦਿਮਾਗ ਹੈ ਜਿਹੜਾ ਉਹ ਕੰਮ ਕਰਨਾ ਹੀ ਛੱਡ ਜਾਂਦਾ ਹੈ। ਉਸ ਦੇ ਅੰਦਰ ਜਿਹੜੀ ਕੋਈ ਵੀ ਨਿਊਰੋਲੋਜੀਕਲ ਐਕਟੀਵਿਟੀ ਹੈ ਜਿਹੜੀ ਉਹ ਨਹੀਂ ਹੁੰਦੀ, ਜਾਂ ਫਿਰ ਕਿਸੇ ਪ੍ਰਕਾਰ ਦਾ ਨਿਊਰੋਨ ਐਕਟੀਵਿਟੀ ਹੈ ਜਿਹੜੀ ਉਹ ਕਿਸੇ ਵੀ ਪ੍ਰਕਾਰ ਦੇ ਟੈਸਟ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ ਸਾਡੇ ਦਿਮਾਗ ਦੇ ਵਿੱਚ, ਤੇ ਇਸ ਦਾ ਨਤੀਜਾ ਹੁੰਦਾ ਕਿ ਅਸੀਂ ਬ੍ਰੇਨ ਡੈੱਡ ਹੋ ਜਾਂਦੇ ਹਾਂ, ਜਿਸ ਦਾ ਸਿੱਧਾ ਜਿਹਾ ਮਤਲਬ ਹੈ ਵੀ ਸਾਡਾ ਦਿਮਾਗ ਤਾਂ ਮਰ ਚੁੱਕਿਆ, ਪਰ ਸਾਡਾ ਦਿਲ ਕੰਮ ਕਰ ਰਿਹਾ ਹੁੰਦਾ, ਜਿਸ ਕਰਕੇ ਸਾਡੇ ਸਰੀਰ ਦੇ ਬਾਕੀ ਅੰਗ ਵੀ ਪੂਰੀ ਤਰ੍ਹਾਂ ਦੇ ਨਾਲ ਵਰਕ ਕਰਦੇ ਨੇ। ਹੁਣ ਜੇਕਰ ਸਾਡਾ ਦਿਲ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਤੇ ਉਹਨੂੰ ਚੰਗੀ ਖੁਰਾਕ ਮਿਲਦੀ ਰਹੂ ਤਾਂ ਸਾਡਾ ਸਰੀਰ ਕਦੇ ਵੀ ਗਲਦਾ ਨਹੀਂ ਤੇ ਅਸੀਂ ਮਰਾਂਗੇ ਨਹੀਂ, ਪਰ ਸਾਡਾ ਦਿਮਾਗ ਡੈੱਡ ਹੋ ਚੁੱਕਿਆ ਹੁੰਦਾ। ਨਤੀਜਨ ਨਾ ਅਸੀਂ ਹਿੱਲ ਸਕਦੇ ਆ, ਨਾ ਅਸੀਂ ਡੁੱਲ ਸਕਦੇ ਆ, ਤੇ ਮੰਨਿਆ ਜਾਂਦਾ ਵੀ ਅਸੀਂ ਸੁਣ, ਮਹਿਸੂਸ ਕਰਨ ਜਾਂ ਫਿਰ ਕੁਝ ਸਮਝਣ ਤੋਂ ਵੀ ਅਸਮਰੱਥ ਹੋ ਚੁੱਕੇ ਹੁੰਦੇ ਆ, ਕਿਉਂਕਿ ਦਿਮਾਗ ਹੈ ਜਿਹੜਾ ਉਹ ਡੈੱਡ ਹੋ ਚੁੱਕਿਆ ਹੁੰਦਾ ਤੇ ਇਹ ਸਾਰੀਆਂ ਚੀਜ਼ਾਂ ਸਾਡੇ ਦਿਮਾਗ ਦੇ ਦੁਆਰਾ ਹੀ ਕੀਤੀਆਂ ਜਾਂਦੀਆਂ ਨੇ। ਉਸ ਅੰਦਰ ਕੋਈ ਵੀ ਨਿਊਰੋਲੋਜੀਕਲ ਐਕਟੀਵਿਟੀ ਨਹੀਂ ਹੋ ਰਹੀ ਹੁੰਦੀ। ਪਰ ਇਸ ਦੇ ਬਾਵਜੂਦ ਬਹੁਤ ਸਾਰੇ ਲੋਕ ਕੋਮਾ ਚੋਂ ਬਾਹਰ ਵੀ ਆ ਜਾਂਦੇ ਨੇ ਤੇ ਉਹਨਾਂ ਦੇ ਦੁਆਰਾ ਬਿਲਕੁਲ ਉਵੇਂ ਹੀ ਜਿਵੇਂ ਅਕਸਰ ਹਾਰਟ ਸਟਾਪ ਹੋਣ ਦੀ ਵਜ੍ਹਾ ਦੇ ਕਾਰਨ ਹੋਈ ਡੈੱਡ ਤੋਂ ਬਾਅਦ ਜਾਂ ਮਰਨ ਤੋਂ ਬਾਅਦ ਲੋਕ ਮਰ ਕੇ ਜਿਉਂਦੇ ਹੁੰਦੇ ਨੇ ਤੇ ਉਹਨਾਂ ਦੁਆਰਾ ਆਪਣੇ ਆਫਟਰ ਡੈਥ ਐਕਸਪੀਰੀਅੰਸ ਨੇ ਜਿਹੜੇ ਉਹ ਸ਼ੇਅਰ ਕੀਤੇ ਜਾਂਦੇ ਨੇ। ਉਹਨਾਂ ਦੇ ਦੁਆਰਾ ਅਲੱਗ-ਅਲੱਗ ਚੀਜ਼ਾਂ ਦੇਖਣ, ਪ੍ਰਮਾਤਮਾ, ਰੌਸ਼ਨੀ, ਨਰਕ, ਸਵਰਗ ਜਾਂ ਫਿਰ ਆਪਣੇ ਪੂਰਵਜਾਂ ਨੂੰ ਮਿਲਣ ਦੀਆਂ ਗੱਲਾਂ ਜਿਹੜੀਆਂ ਜਾਂ ਫਿਰ ਉਹਨਾਂ ਦੇ ਦਾਅਵੇ ਆ ਜਿਹੜੇ ਉਹ ਅਕਸਰ ਹੀ ਕੀਤੇ ਜਾਂਦੇ ਰਹਿੰਦੇ ਨੇ। ਅਲੱਗ-ਅਲੱਗ ਵੀਡੀਓ ਇਹ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਾਫੀ ਸਮੇਂ ਤੋਂ। ਇਹ ਮੰਨਿਆ ਜਾਂਦਾ ਇਸ ਨੂੰ ਆਫਟਰ ਡੈਥ ਐਕਸਪੀਰੀਅੰਸ। ਬਿਲਕੁਲ ਉਵੇਂ ਹੀ ਕੋਮਾ ਚੋਂ ਬਾਹਰ ਆਏ ਲੋਕ ਆ ਜਿਹੜੇ ਉਹ ਵੀ ਅਲੱਗ-ਅਲੱਗ ਚੀਜ਼ਾਂ ਦੱਸਦੇ ਨੇ, ਜਿਵੇਂ ਉਹਨਾਂ ਨੂੰ ਕਿਤੇ ਹਨੇਰੀ ਜਗ੍ਹਾ ਦੇ ਉੱਤੇ ਸੀ ਜਾਂ ਫਿਰ ਉਹ ਕਿਸੇ ਠੰਡ ਦੇ ਮੌਸਮ ਦੇ ਵਿੱਚ ਸੀ ਜਾਂ ਬਹੁਤ ਜ਼ਿਆਦਾ ਠੰਡ ਸੀ ਜਿਸ ਜਗ੍ਹਾ ਦੇ ਉੱਤੇ ਉਹ ਫਸੇ ਹੋਏ ਸੀ, ਜਾਂ ਉਹਨਾਂ ਦੇ ਆਸ-ਪਾਸ ਸਿਰਫ ਧੂੰਆਂ ਹੀ ਮੌਜੂਦ। ਅਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਦੁਆਰਾ ਅਕਸਰ ਹੀ ਦੱਸੀਆਂ ਜਾਂਦੀਆਂ ਰਹੀਆਂ ਨੇ, ਜਿਹੜੀਆਂ ਚੀਜ਼ਾਂ ਤੁਹਾਨੂੰ ਹੁਣ ਅਸੀਂ ਦੱਸ ਕੇ ਹਟੇ ਹਾਂ ਕਿ ਕੋਮਾ ਪੇਸ਼ੈਂਟ ਦੇ ਦੁਆਰਾ ਇਹ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਜਾਂਦੀਆਂ ਨੇ ਤੇ ਕੁਝ ਕੋਮਾ ਪੇਸ਼ੈਂਟ ਦੇ ਦੁਆਰਾ ਇਹ ਚੀਜ਼ਾਂ ਦੱਸੀਆਂ ਗਈਆਂ ਨੇ। ਇੱਥੇ ਇਹ ਵੀ ਸਮਝਣ ਲਈ ਚੀਜ਼ ਹੈ ਕਿ ਕੋਮਾ ਸਿਰਫ ਇੱਕੋ ਪ੍ਰਕਾਰ ਦਾ ਨਹੀਂ ਹੁੰਦਾ। ਜਦੋਂ ਕਿਸੇ ਇਨਸਾਨ ਨਾਲ ਅਜਿਹਾ ਕੁਝ ਹੁੰਦਾ ਹੈ ਤਾਂ ਡਾਕਟਰ ਉਸਦੇ ਕੋਮਾ ਨੂੰ ਇੱਕ ਤੋਂ ਲੈ ਕੇ ਪੰਦਰਾਂ ਤੱਕ ਦੇ ਨੰਬਰਾਂ 'ਚ ਵੰਡਦੇ ਨੇ। ਇੱਕ ਦਾ ਮਤਲਬ ਹੈ ਘੱਟ ਚਾਂਸ ਨੇ ਕਿ ਇਨਸਾਨ ਜਿਹੜਾ ਰਿਕਵਰ ਕਰ ਜੂ, ਪੰਦਰਾਂ ਦਾ ਮਤਲਬ ਹੁੰਦਾ ਕਿ ਬਹੁਤ ਜ਼ਿਆਦਾ ਚਾਂਸ ਨੇ ਕਿ ਇਨਸਾਨ ਰਿਕਵਰ ਕਰ ਸਕਦਾ। ਇਸ ਤੋਂ ਇਲਾਵਾ ਕੋਮਾ ਦੀਆਂ ਅਲੱਗ-ਅਲੱਗ ਸਟੇਜਸ ਹੁੰਦੀਆਂ ਨੇ, ਜਿਵੇਂ ਕਿ ਵੈਜੀਟੇਟਿਵ ਸਟੇਜ। ਇਸ ਸਟੇਜ ਦੇ ਵਿਚਲਾ ਮਰੀਜ਼ ਆ ਜਿਹੜਾ ਉਹ ਗੱਲ ਕਰ ਸਕਦਾ ਹੈ, ਸੁਣ ਸਕਦਾ ਹੈ, ਦੇਖ ਵੀ ਸਕਦਾ, ਮਤਲਬ ਉਸ ਦਾ ਦਿਮਾਗ ਜਿਹੜਾ ਬੇਸਿਕ ਲੈਵਲ ਤੇ ਕਰ ਕੰਮ ਕਰ ਰਿਹਾ ਹੁੰਦਾ। ਪਰ ਕਈ ਵਾਰ ਇਹ ਬਿਲਕੁਲ ਹੀ ਘੱਟ ਫੰਕਸ਼ਨ ਹੈ ਜਿਹੜੇ ਉਹ ਸ਼ੋਅ ਕਰ ਰਿਹਾ ਹੁੰਦਾ। ਇਸ ਨੂੰ ਕੈਟਾਟੋਨੀਆ ਸਟੇਜ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਨਸਾਨ ਲਗਭਗ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਰਹਿੰਦਾ ਇਸ ਸਟੇਜ ਦੇ ਵਿੱਚ। ਜਿਹੜਾ ਇਸ ਸਟੇਜ ਦੇ ਕੋਮਾ ਦੇ ਨਾਲ ਪੀੜਤ ਇਨਸਾਨ ਹੋਊਗਾ ਉਹ ਨਾ ਹਿੱਲ ਸਕਦਾ, ਨਾ ਡੁੱਲ ਸਕਦਾ, ਨਾ ਕਿਸੇ ਨੂੰ ਆਪਣੀ ਕੋਈ ਚੀਜ਼ ਆ ਜਿਹੜੀ ਉਹ ਦੱਸ ਸਕਦਾ। ਤੇ ਤੀਸਰੇ ਨੰਬਰ ਦਾ ਹੁੰਦਾ ਕੋਮਾਟੋਜ਼ ਬ੍ਰੇਨ ਡੈਡ। ਇਸ ਸਟੇਜ ਦਾ ਮਰੀਜ਼ ਆ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਬ੍ਰੇਨ ਡੈਡ ਹੋ ਚੁੱਕਿਆ ਹੁੰਦਾ, ਮਤਲਬ ਉਸ ਦਾ ਦਿਮਾਗ ਆ ਜਿਹੜਾ ਲਗਭਗ ਪੂਰੀ ਤਰ੍ਹਾਂ ਦੇ ਨਾਲ ਮਰ ਚੁੱਕਿਆ ਹੁੰਦਾ ਤੇ ਇਸ ਸਟੇਜ ਤੇ ਪਹੁੰਚਣ ਤੋਂ ਵਾਲੇ ਮਰੀਜ਼ ਆ ਜਿਹੜੇ ਉਹ ਜ਼ਿਆਦਾਤਰ ਠੀਕ ਨਹੀਂ ਹੋ ਪਾਉਂਦੇ ਤੇ ਮੰਨਿਆ ਜਾਂਦਾ ਕਿ ਉਹ ਇਨਸਾਨ ਆ ਜਿਹੜਾ ਉਹ ਲਗਭਗ ਮਰ ਹੀ ਚੁੱਕਿਆ ਤੇ ਉਸਦੇ ਠੀਕ ਹੋਣ ਦੇ ਚਾਂਸ ਆ ਜਿਹੜੇ ਉਹ ਲਗਭਗ ਖਤਮ ਹੋ ਚੁੱਕੇ ਨੇ। ਪਰ ਇਸ ਦੇ ਬਾਵਜੂਦ ਵੀ ਕੁਝ ਚਾਂਸ ਹੁੰਦੇ ਨੇ ਤੇ ਕਈ ਵਾਰੀ ਮਰੀਜ਼ ਇਸ ਸਟੇਜ ਤੋਂ ਵੀ ਬਾਹਰ ਆ ਜਾਂਦਾ। ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਸਾਇੰਸ ਦੇ ਵਿੱਚ ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਹਜੇ ਹੋਰ ਵੀ ਬਹੁਤ ਸਾਰੀਆਂ ਸਟੱਡੀਜ਼ ਆ ਜਿਹੜੀਆਂ ਉਹ ਇਹਨਾਂ ਕੋਮਾ ਪੇਸ਼ੈਂਟ ਦੇ ਉੱਤੇ ਜਾਂ ਫਿਰ ਕੋਮਾ ਦੇ ਬਾਰੇ ਵਿੱਚ ਹੋਣੀਆਂ ਬਾਕੀ ਨੇ, ਜਿਵੇਂ ਕਿ ਸੁਪਨੇ। ਕੀ ਮੰਨਿਆ ਜਾਂਦਾ ਕਿ ਕੁਝ ਸਾਇੰਟਿਸਟਾਂ ਦੁਆਰਾ ਮੰਨਿਆ ਜਾਂਦਾ ਕਿ ਜਿਹੜੇ ਕੋਮਾ ਦੇ ਵਿੱਚ ਪੇਸ਼ੈਂਟ ਹੁੰਦੇ ਨੇ ਉਹਨਾਂ ਨੂੰ ਸੁਪਨੇ ਆਉਂਦੇ ਨੇ, ਤਾਂ ਬਹੁਤ ਸਾਰੇ ਸਾਇੰਟਿਸਟ ਇਹ ਚੀਜ਼ ਮੰਨਦੇ ਨੇ ਕਿ ਕੋਮਾ ਵਿੱਚ ਮੌਜੂਦ ਜਿਹੜੇ ਪੇਸ਼ੈਂਟ ਹੈ ਉਹਨਾਂ ਨੂੰ ਸੁਪਨੇ ਨਹੀਂ ਆਉਂਦੇ। ਪਰ ਤੁਹਾਨੂੰ ਦੱਸ ਦਈਏ ਕਿ ਸਾਇੰਸ ਹੈ ਜਿਹੜੀ ਇਹਨਾਂ ਸਟੱਡੀਜ਼ ਦੇ ਬਾਰੇ ਵਿੱਚ ਬਹੁਤ ਜ਼ਿਆਦਾ ਘੱਟ ਜਾਣਦੀ ਹੈ ਕਿ ਕੋਮਾ ਅਸਲ ਦੇ ਵਿੱਚ ਹੈ ਕੀ, ਜਾਂ ਫਿਰ ਉਹਨੂੰ ਸੁਪਨੇ ਆਉਂਦੇ ਆ, ਜਾਂ ਫਿਰ ਉਹ ਕੀ ਸੋਚਦੇ ਆ ਉਹ ਇਨਸਾਨ ਜਿਹੜੇ ਕੋਮਾ 'ਚ ਹੁੰਦੇ ਨੇ, ਜਾਂ ਉਹਨਾਂ ਨੂੰ ਕੀ ਐਕਟੀਵਿਟੀ ਬ੍ਰੇਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਇਸ ਤੋਂ ਇਲਾਵਾ ਕਿਸੇ ਕੋਮਾ ਪੇਸ਼ੈਂਟ ਦੇ ਦਿਮਾਗ 'ਚ ਕੀ ਚੱਲਦਾ, ਜਾਂ ਫਿਰ ਉਹਨੂੰ ਸੁਣਦਾ ਵੀ ਹੈ, ਉਹ ਮਹਿਸੂਸ ਕਰਦਾ ਹੈ, ਜਾਂ ਫਿਰ ਆਸ-ਪਾਸ ਦੀਆਂ ਚੀਜ਼ਾਂ ਉਸ ਦੇ ਦੁਆਰਾ ਸੁਣੀਆਂ ਜਾਂਦੀਆਂ ਨੇ। ਇਹਨਾਂ ਦੇ ਬਾਰੇ ਵਿੱਚ ਵੀ ਅਜਿਹੇ ਹਜ਼ਾਰਾਂ ਸਵਾਲ ਨੇ ਜਿਹੜੇ ਕਿ ਹਜੇ ਸਾਇੰਸ ਦੇ ਕੋਲ ਜਿਨ੍ਹਾਂ ਦੇ ਜਵਾਬ ਨਹੀਂ ਆ, ਪਰ ਅੱਗੇ ਸਾਇੰਸ ਹੈ ਜਿਹੜੀ ਇਹਨਾਂ ਸਵਾਲਾਂ ਤੋਂ ਪਰਦਾ ਜ਼ਰੂਰ ਚੱਕੂਗੀ। ਤੁਹਾਡਾ ਕੀ ਮੰਨਣਾ, ਜਾਂ ਫਿਰ ਤੁਹਾਡੇ ਚੋਂ ਕਿਸੇ ਦਾ ਕੋਈ ਰਿਲੇਟਿਵ ਹੋਵੇ ਜਿਹੜਾ ਕੋਮਾ ਦੇ ਵਿੱਚ ਗਿਆ ਹੋਵੇ, ਉਹਦਾ ਕੋਈ ਐਕਸਪੀਰੀਅੰਸ ਹੋਵੇ ਤੇ ਉਹ ਬਾਹਰ ਆਇਆ ਹੋਵੇ ਕੋਮਾ ਦੇ ਵਿੱਚੋਂ, ਤਾਂ ਅਜਿਹੇ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋ ਤਾਂ ਕਮੈਂਟ ਬਾਕਸ ਖੁੱਲ੍ਹਾ, ਤੁਸੀਂ ਉਹਨਾਂ ਐਕਸਪੀਰੀਅੰਸ ਨੂੰ ਸ਼ੇਅਰ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤਾਂ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।